ਹੈਲੋ ਜੀ ਸਾਰਿਆਂ ਨੂੰ ਜੀ, ਮੇਰੇ ਵੱਲੋਂ ਹੱਥ ਜੋੜ ਕੇ ਪਿਆਰ ਭਰੀ ਸਤਿ ਸ੍ਰੀ ਅਕਾਲ। Kaur Sandhu Boutique and Vlogs ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਉਮੀਦ ਕਰਦੇ ਹਾਂ ਤੁਸੀਂ ਠੀਕ ਠਾਕ ਹੋ, ਅਸੀਂ ਵੀ ਠੀਕ ਠਾਕ ਹਾਂ ਜੀ। ਲਓ ਜੀ, ਅੱਜ ਆਪਾਂ ਆਏ ਹੋਏ ਸੀਗੇ ਖੇਤ। ਬਹੁਤ ਸੋਹਣੀ ਹਵਾ ਲੱਗਦੀ ਹੈ, ਘਰੇ ਤਾਂ ਇੰਨੀ ਜ਼ਿਆਦਾ ਗਰਮੀ ਹੈਗੀ, ਖੇਤ ਦੇ ਵਿੱਚ ਬਹੁਤ ਜ਼ਿਆਦਾ ਠੰਡੀ ਠੰਡੀ ਹਵਾ ਜਿਹੜੀ ਚੱਲਦੀ ਹੈ। ਪਹਿਲਾਂ ਅਸੀਂ ਉੱਧਰ ਮੋਟਰ ਚੱਲਦੀ ਹੈ, ਠੰਡਾ ਠੰਡਾ ਪਾਣੀ ਹੈਗਾ, ਮੂੰਹ ਧੋਤਾ, ਵਾਲਾਂ ਤੇ ਛਿੜਕ ਲਿਆ, ਸਾਰੇ ਸਿਰ 'ਚ ਪਾ ਲਿਆ, ਬਹੁਤ ਵਧੀਆ ਲੱਗਿਆ ਠੰਡਾ ਠੰਡਾ। ਤੇ ਹੁਣ ਅਸੀਂ ਇੱਥੇ ਬੈਠੇ ਸੀਗੇ, ਹਵਾ ਚੱਲਦੀ ਹੈ ਬਹੁਤ ਵਧੀਆ ਠੰਡੀ ਠੰਡੀ। ਘਰੇ ਜਾਣ ਨੂੰ ਜੀ ਨਹੀਂ ਕਰਦਾ। ਹੁਣ ਆਪਾਂ ਘਰੇ ਚੱਲਦੇ ਹਾਂ, ਜਾ ਕੇ ਜਿਹੜਾ ਸੰਨੀਆਂ ਵਗੈਰਾ ਕਰਨੀਆਂ ਨੇ ਹਨਾ। ਤੇ ਦੇਖਣ ਆਏ ਸੀਗੇ ਖੇਤ ਬੰਨੇ, ਹਜੇ ਆਪਣੇ ਜੀਰੀ ਲੱਗੀ ਨਹੀਂ ਹੈਗੀ। ਇਹ ਜਿਹੜੀ ਮੂੰਗੀ ਹੈਗੀ ਵਿੱਚ ਦੀ ਵਾਹ ਦਾਂਗੇ ਜੀ। ਇਹ ਮੂੰਗੀ ਜਿਹੜੀ ਹੈਗੀ ਆ, ਹੋਈ ਨਹੀਂ ਹੈਗੀ ਕਾਮਯਾਬ। ਇਹਨੂੰ ਆਪਾਂ ਵਾਹ ਕੇ ਵਿੱਚ ਕੱਦੂ ਕਰ ਦਾਂਗੇ, ਰੇਹ ਬਣ ਜੂਗਾ। ਫਿਰ ਜਦੋਂ ਇਹ ਬਣ ਗਿਆ, ਉਹਦੀ ਜੀਰੀ ਲਾ ਲਾਂਗੇ। ਮੱਕੀ ਸਾਰੀ ਆਪਾਂ ਵੱਢ ਲਾਂਗੇ, ਮੱਕੀ ਵੱਢ ਲਾਂਗੇ। ਇੰਨੀ ਆਪਾਂ ਤੋਂ ਵੀ ਨਹੀਂ ਵੱਢੀ ਜਾਣੀ ਹਨਾ, ਵਿੱਚ ਕਿਸੇ ਭੈਣ ਭਾਈਆਂ ਨੂੰ ਵਢਾ ਦਾਂਗੇ ਚਲੋ। ਤੇ ਸੱਲੀਆਂ ਲੱਗੀਆਂ ਹੋਈਆਂ ਨੇ ਬਹੁਤ ਸੋਹਣੀਆਂ, ਨਾਲੇ ਅਸੀਂ ਸੱਲੀਆਂ ਤੋੜਨੀਆਂ, ਰੋਜ਼ ਸੱਲੀਆਂ ਭੁੰਨਦੇ ਆ ਘਰੇ, ਬਹੁਤ ਵਧੀਆ ਲੱਗਦੀਆਂ ਨੇ। ਤੇ ਹੁਣ ਆਪਾਂ ਚੱਲਦੇ ਹਾਂ ਘਰੇ, ਫਿਰ ਝੱਟ ਬੈਠਦੇ ਹਾਂ, ਫਿਰ ਚੱਲਾਂਗੇ। ਦੇਖੋ ਸਾਰਾ ਆਲੇ ਦੁਆਲੇ ਵਿਊ ਦੇਖੋ ਕਿੰਨਾ ਸੋਹਣਾ ਹੈ, ਹਵਾ ਕਿੰਨੀ ਸੋਹਣੀ ਚੱਲਦੀ ਹੈ, ਠੰਡੀ ਠੰਡੀ ਹਵਾ ਚੱਲਦੀ ਹੈ। ਮੋਟਰ ਚੱਲਦੀ ਹੈ ਇੱਧਰ ਆਪਣੀ, ਕੱਦੂ ਤੋਰੀਆਂ ਸਾਰੀ ਸਬਜ਼ੀ ਲੱਗੀ ਹੋਈ ਹੈ ਖੇਤ ਆਪਣੇ। ਇੱਧਰ ਲੱਗੀ ਹੋਈਆਂ ਨੇ ਕੱਦੂ ਤੋਰੀਆਂ ਵਗੈਰਾ, ਬਾੜੀ ਆਪਣੀ ਸਾਰੀ ਇੱਥੇ ਲਵੇ ਲਵੇ ਲਾਈ ਹੋਈ। ਫਲੀਆਂ ਵੈਸੇ ਤਾਂ ਆਪਾਂ ਨੂੰ ਘਰੋਂ ਹੀ ਵਧੀਆ ਸਰ ਜਾਂਦਾ, ਖੇਤੋਂ ਤਾਂ ਬਹੁਤ ਘੱਟ ਸਬਜ਼ੀ ਤੋੜ ਕੇ ਲੈ ਜਾਂਦੇ ਆ। ਅੱਜ ਆਏ ਤੇ ਜੀ ਖੇਤ ਮੂੰਗੀ ਦੇਖਣ ਆਪਣੀ। ਅੱਜ ਪਾਰਟੀ ਹੋਊਗੀ, ਮੈਂ ਤੁਹਾਨੂੰ ਮੂੰਗੀ ਦਿਖਾਉਣੀ ਆ। ਆਪਣੇ ਜਿਹੜਾ ਹੈਗਾ ਆ ਦੇਖੋ, ਮੂੰਗੀ ਲੱਗਦਾ ਨਹੀਂ ਹੈਗੀ ਵੀ ਕਾਮਯਾਬ ਹੋਈ ਹੈ, ਜਮੀ ਕਾਲੀ ਹੋਈ ਪਈ ਹੈ। ਆ ਦੇਖੋ ਇਸ ਤਰ੍ਹਾਂ ਜਿਹੜੀ ਹੈਗੀ ਗਲੇ ਪਏ ਨੇ ਦਾਣੇ ਵਿੱਚ ਵੀ ਜਮੀ। ਇੰਨੀਆਂ ਤਾਂ ਸਪਰੇਹਾਂ ਕਰਦੇ ਆ ਹੁਣ ਸਾਰੇ ਦੇ ਵਿੱਚ, ਚਾਹੇ ਮੱਕੀ ਉਹ ਬੀਜ ਦਿੰਦੇ ਹਨਾ, ਨਾਲੇ ਤਾਂ ਸੱਲੀ ਤੋੜਨ ਵਾਲੀ, ਸੱਲੀਆਂ ਤੋੜ ਲੈਂਦੇ ਆਟੇ ਵਾਸਤੇ ਹਨਾ, ਤੇ ਨਾਲੇ ਖਾਣ ਵਾਸਤੇ ਹੁਣ ਵਧੀਆ, ਨਾਲੇ ਮੱਝਾਂ ਦੁੱਧ ਵਾਲੀਆਂ ਨੂੰ ਬਹੁਤ ਵਧੀਆ। ਜਿਹੜੇ ਆਪਾਂ ਸੱਲੀਆਂ ਦੀ ਮੱਕੀ ਦਾ ਟੋਕਾ ਕਰਕੇ ਪਾਉਣੇ ਆ। ਮੱਕੀ ਆਪਣੀ ਇੱਥੇ ਤੱਕ ਸੀਗੀ ਅੱਜ ਮੂੰਗੀ ਦੀ ਸਿਹਤ ਸਿਹਤ ਨੂੰ ਆਪਣੇ ਅਚਾਰ ਲਈ, ਉਹ ਹੁਣ ਤਾਂ ਥੋੜ੍ਹੀ ਜਿਹੀ ਰਹਿੰਦੀ ਹੈ। ਤੇ ਮੂੰਗੀ ਦੇਖੋ, ਇੰਨਾ ਮਹਿੰਗੇ ਭਾਅ ਦਾ ਜਿਹੜਾ ਹੈਗਾ ਬੀਜ ਬੀਜਿਆ ਹੋਇਆ, ਇੰਨੇ ਮਹਿੰਗੇ ਭਾਅ ਦਾ ਬੀਜ ਬੀਜਿਆ, ਸਪਰੇਹਾਂ ਕਰਤੀਆਂ, ਕੋਈ ਸਵਾਦ ਬੰਨ ਨਹੀਂ ਆਇਆ। ਕੱਖ ਬਹੁਤ ਬੜੇ ਬੜੇ ਨੇ।
ਉਧਰ ਜਾਣਾ ਮੈਂ, ਮੇਰੇ ਪਾਸ ਲਿਆ ਕੈਮਰਾ। ਉਧਰ ਚਾਰ ਪਾਉਂਦੇ ਨੇ, ਆਪਣੇ ਖੇਤ ਜਾਣਾ।
ਉੱਥੇ ਚਾਰ ਪਾਉਂਦੇ ਨੇ, ਉੱਥੇ ਉਹ ਨੇ ਖੇਤ।
ਠੀਕ ਹੈ, ਆਉਣੇ ਆ ਅਸੀਂ ਵੀ।
ਇੱਕ ਬੰਦਾ ਬਿਮਾਰ ਹੋ ਗਿਆ, ਦਵਾਈ ਲੈ ਕੇ ਗਿਆ, ਉਹਨੂੰ ਡਾਊਨ ਪੈ ਗਿਆ, ਉਹ ਕਹਿੰਦਾ ਬਾਹਲੀ ਗਰਮੀ, ਠੰਡਾ ਠੰਡਾ ਪਿਲਾਉਣੇ ਕਰਦੇ ਲੋਟ ਜਾ ਕੇ ਉਹਨੂੰ।
ਗਰਮੀ ਵਾਲੀ ਹੈ।
ਆ ਜਾਓ।
ਆਉਣੇ ਆ।
ਕੁਲਵਿੰਦਰ ਜੀ ਗਏ, ਅਸੀਂ ਤਿੰਨੇ ਜਾਣੀਆਂ ਆਪਦੀ ਸਕੂਟਰੀ ਤੇ ਆਈਆਂ ਸੀਗੀਆਂ, ਜਿਹੜੀਆਂ ਕੁੜੀਆਂ ਆਪਣੇ ਬੁਟੀਕ ਤੇ ਕੰਮ ਕਰਦੀਆਂ ਨੇ।
ਇੱਧਰ ਬੀਜੀ ਹੋਈ ਹੈ ਜੀ ਆਪਣੀ ਹਲਦੀ। ਆ ਦੇਖੋ ਥੋੜੀ ਜੀ ਹਲਦੀ ਵੀ ਜੇ ਇਧਰੋਂ ਇੰਨੀ ਕੁ ਮਰ ਗਈ, ਦੋ ਵੱਟਾਂ ਜੀਆਂ ਤਾਂ ਮਰ ਹੀ ਗਈਆਂ, ਆਹ ਤਿੰਨ ਵੱਟਾਂ ਜੀਆਂ ਜੇ ਖਾਣ ਜੋਗੀ ਨਿਕਲੇ ਹੀ ਵਧੀਆ। ਇੱਧਰ ਆ ਬਾਥੂ ਖੜਾ, ਅਨਾਰਾਂ ਦਾ ਬੂਟਾ ਦਿਖਾਉਣੇ ਆ। ਇੰਨੀ ਜ਼ਿਆਦਾ ਸੋਹਣੀ ਹਵਾ ਦੀ ਖੇਤ ਦੇ ਵਿੱਚ, ਠੰਡੀ ਠੰਡੀ। ਦੇਖੋ ਅਨਾਰ ਕਿੰਨੇ ਵਧੀਆ ਲੱਗੇ ਹੋਏ ਨੇ। ਕਰੇਲਿਆਂ ਦੀਆਂ ਵੇਲਾਂ ਉਰੇ ਕਾਫੀ ਹੋਈਆਂ ਹੋਈਆਂ ਨੇ ਤੇ ਘਰੇ ਵੀ ਆਪਣੇ ਲਾਏ ਹੋਏ ਨੇ ਬਾੜ ਕਰੇਲੇ। ਆ ਦੇਖੋ ਆ ਹੋ ਰਹੀਆਂ ਨੇ, ਇਹ ਤੇ ਚੜ ਜਾਣਗੀਆਂ ਇੱਥੇ। ਠੰਡਾ ਠੰਡਾ ਪਾਣੀ ਸੀਗਾ। ਪੁਦੀਨਾ ਬੜਾ ਵਧੀਆ, ਪੁਦੀਨਾ ਜਿਹੜਾ ਹੈਗਾ ਦੇਖੋ ਬਹੁਤ ਵਧੀਆ ਪੁਦੀਨਾ ਹੋਇਆ ਹੋਇਆ। ਇੱਧਰ ਤੋਰੀਆਂ ਦੀਆਂ ਵੇਲਾਂ ਆਹ ਨਾਲ ਹੀ ਫਲੀਆਂ ਨੇਗੀਆਂ, ਚੌਲੇ ਫਲੀਆਂ ਲੱਗੀਆਂ ਹੋਈਆਂ ਨੇ, ਨਾਲ ਹੀ ਆ ਤੋਰੀਆਂ ਦੀਆਂ ਵੇਲਾਂ ਨੇ।
ਆਪਣੇ ਆ ਗਏ ਸੀਗੇ ਜੀ ਰਿਸ਼ਤੇਦਾਰ, ਹੁਣ ਚਲੇ ਗਏ, ਹੁਣੀ ਗਏ ਆ।
ਹੁਣ ਆਪਾਂ ਚੋ ਕੇ ਲਿਆਉਣੇ ਆ ਜੀ ਧਾਰ। ਦੇਖੋ ਕੱਟੀ ਆਪਣੀ ਕਿਵੇਂ ਕਰਦੀ ਹੈ। ਜੇ ਬਾਲਟੀ ਦਾ ਕੁੰਡਾ ਖੜਕ ਜਾਂਦਾ, ਚਾਹੇ ਵੈਸੇ ਵੀ ਦਿਨ 'ਚ ਬਾਲਟੀ ਚੱਕਦੇ ਆ, ਨਾਲ ਦੀ ਨਾਲ ਰਿੰਗਣ ਲੱਗ ਜੂ। ਉਹਨੂੰ ਐ ਹੁੰਦਾ ਮੈਨੂੰ ਦੁੱਧ ਮਿਲੂਗਾ, ਜਿਵੇਂ ਛੋਟੀ ਆ ਜੇ ਹਨਾ। ਆ ਜਾਓ, ਨਾਲੇ ਸਾਡੀ ਮਾਹੀ ਦਿਖਾਉਣੇ ਆ ਤੁਹਾਨੂੰ ਕਿੰਨੇ ਟਾਈਮ ਬਾਅਦ, ਕਿੱਡੀ ਕੁ ਹੋ ਗਈ, ਕਿਉਂਕਿ ਜਲਦੀ ਜਲਦੀ ਚ ਧਾਰਾਂ ਵਗੈਰਾ ਚੋਈ ਦੀਆਂ ਨੇ ਹਨਾ। ਬੁਟੀਕ ਤੇ ਬਹੁਤ ਜ਼ਿਆਦਾ ਕੰਮ ਰਹਿੰਦਾ ਹੈ। ਅੱਜ ਥੋੜਾ ਜਿਹਾ ਟਾਈਮ ਸੀਗਾ ਕੱਢਿਆ ਸੀਗਾ, ਕਿਸੇ ਨੇ ਆਉਣਾ ਸੀਗਾ ਘਰੇ ਰਿਸ਼ਤੇਦਾਰਾਂ ਨੇ, ਬਾਕੀ ਖੇਤ ਵਗੈਰਾ ਜਾ ਕੇ ਆਏ ਤੇ ਹਨਾ, ਉਹਦੇ ਕਰਕੇ ਮਸ਼ੀਨ ਤੇ ਮੈਂ ਦੁਬਾਰਾ ਲੱਗੀ ਹੋਣੀ, ਸਬਜ਼ੀ ਵਗੈਰਾ ਕੱਟ ਕੇ ਆਈ ਹਾਂ। ਹੁਣ ਧਾਰ ਚੋ ਕੇ ਦੇਖਦੇ ਹਾਂ, ਇੱਕ ਦੋ ਸੂਟ ਕਟਿੰਗ ਕਰਾਂਗੇ, ਕਟਿੰਗ ਕਰਕੇ ਫੇਰ ਰੋਟੀ ਟੁੱਕ ਦਾ ਹੋ ਜਾਊਗਾ ਜੀ ਹਨਾ ਬਣਾਉਣੇ। ਹੁਣ 6 ਵੱਜ ਗਏ ਨੇ, 6 ਵਜੇ ਅਸੀਂ ਧਾਰ ਚੋਣੇ ਹੁੰਦੇ ਆ। ਇਹ ਜਿਹੜੀ ਹੈਗੀ ਆਪਾਂ ਸਾਰੀ ਮੱਸਰ ਜਾਲੀ ਲਗਾਤੀ ਤੀ, ਮੈਂ ਆਪ ਹੀ ਸਿਲਾਈ ਕਰਕੇ ਬਣਾਈ ਹੈ। ਦੇਖੋ ਆਲੇ ਦਾਲੇ ਸਾਰੀ ਆਪਾਂ ਨੇ ਗੋਠ ਲਾਤੀ ਸੀਗੀ ਪਾਟਣ ਤੋਂ। ਇਹ ਕੋਈ ਜ਼ਿਆਦਾ ਮਹਿੰਗੀ ਨਹੀਂ ਹੈਗੀ ਮੱਸਰ ਜਾਲੀ ਤਾਂ, ਜਿਹੜੀ ਹੈਗੀ ਮੱਸਰਦਾਨੀ ਕਹਿੰਦੇ ਆ ਰਿਸ਼ਤੇਦਾਰ, ਕੋਈ ਵਿੱਚ ਬੋਲੀ ਹੈਗੀ, ਕੋਈ ਮੱਸਰ ਜਾਲੀ ਕਹਿ ਦਿੰਦਾ, ਕੋਈ ਮੱਸਰਦਾਨੀ ਕਹਿ ਦਿੰਦਾ ਹੈ ਨਾ।
ਤੇ ਕੋਈ ਮੱਸਰ ਜਾਲੀ ਕਹਿੰਦਾ, ਕਿਉਂਕਿ ਸਾਰਿਆਂ ਦੀ ਅਲੱਗ-ਅਲੱਗ ਬੋਲੀ ਹੈ ਹਨਾ, ਇਲਾਕੇ ਦੇ ਹਿਸਾਬ ਨਾਲ ਹੋ ਜਾਂਦਾ ਚਾਹੇ। ਆਹ ਦੇਖੋ, ਆਲੇ ਦੁਆਲੇ ਮੈਂ ਇਹ ਕੱਪੜੇ ਦੀ ਗੋਠ ਲਾਈ ਹੈ, ਨੀਚੇ ਕਾਫੀ ਕਾਫੀ ਆਪਾਂ ਨੇ ਬੋਰੀਆਂ ਲਾਈਆਂ ਨੇ, ਇਸ ਤਰ੍ਹਾਂ ਬੋਰੀਆਂ ਲਾਈਆਂ ਨੇ, ਕਿਉਂਕਿ ਨੀਚੇ ਮੱਝਾਂ ਦਾ ਗੋਹਾ ਵਗੈਰਾ ਲੱਗਦਾ ਹੈਗਾ। ਵੈਸੇ ਤਾਂ ਇਹ ਕਿਧਰੇ ਨਹੀਂ ਜਾਂਦੀ 5-7 ਸਾਲ, ਜੇ ਹੋ ਸਕਦਾ ਮੈਂਸ ਮੂਸ ਪਾੜ ਦੇਵੇ ਹਨਾ, ਫਸ ਜੇ, ਮੈਂਸ ਖੁੱਲ੍ਹ ਜਾਵੇ ਤਾਂ ਸਿੰਗ ਸੁੰਗ ਫਸਾ ਲੈਂਦੀ ਆ ਉਹ, ਤਾਂ ਕਰਕੇ ਭਾਵੇਂ ਇਹ ਫਟ ਜਾਵੇ, ਨਹੀਂ ਨਹੀਂ ਫਟਦੀ ਹੈਗੀ। ਆਰਾਮ ਨਾਲ ਮੱਛਰ ਲੜਦਾ ਨਹੀਂ ਹੈਗਾ, ਆਰਾਮ ਨਾਲ ਬੈਠੇ ਰਹਿੰਦੇ ਨੇ ਅੰਦਰ ਪਸ਼ੂ, ਪੱਖਾ ਲੱਗਿਆ ਹੋਇਆ, ਸ਼ਾਮ ਜੇ ਨੂੰ ਕੇਰਾਂ ਨਵ੍ਹਾ ਵੀ ਦਿੰਦੇ ਹੁੰਦੇ ਆ ਤੇ ਅੰਦਰ ਜਿਹੜਾ ਹੈਗਾ ਆਰਾਮ ਨਾਲ ਬੈਠੇ ਰਹਿੰਦੇ ਨੇ। ਕੱਖ ਕੰਡਾ ਪਾ ਦਿੰਦੇ ਆ, ਸਵੇਰੇ ਚੱਕ ਦਿੰਦੇ ਆ। ਹੁਣ ਜੇ ਤਾਂ ਜ਼ਿਆਦਾ ਮੱਛਰ ਜਿਹਾ ਲੱਗੂ ਤਾਂ ਇੱਕ ਵਾਰੀ ਧੂੰਆਂ ਕਰ ਦਿੰਦੇ ਆ, ਫਿਰ ਮੱਛਰ ਬਾਹਰ ਨਿਕਲ ਜਾਂਦਾ, ਫੇਰ ਸਿੱਟਦੇ ਆ ਇਹਨੂੰ। ਨਹੀਂ ਵੈਸੇ ਹੁਣ ਮੱਛਰ ਥੋੜ੍ਹਾ ਜਿਹਾ ਘੱਟ ਹੀ ਹੈ, ਕਿਉਂਕਿ ਗਰਮੀ ਜ਼ਿਆਦਾ ਪੈ ਰਹੀ ਹੈ। ਮੱਛਰ ਬਰੀਕ ਜਿਹੀ ਮੱਛਰੀ ਜਿਹੀ ਹੈ, ਲੜਦੀ ਤਾਂ ਹੈਗੀ ਹੈ, ਚਲੋ ਵੈਸੇ ਆਰਾਮ ਨਾਲ ਬੈਠੇ ਰਹਿੰਦੇ ਆ। ਦੇਖੋ ਮੱਕੀ ਜਿਹੜੀ ਆਪਾਂ ਖੇਤ ਦਿਖਾ ਕੇ ਲਿਆਏ ਤੁਹਾਨੂੰ, ਆਹ ਦੇਖੋ ਇਸ ਤਰ੍ਹਾਂ ਜਿਹੜਾ ਟੋਕਾ ਕਰਕੇ ਦੇਖੋ ਵਿੱਚ ਜਿਹੜੀ ਹੈਗੀ ਛੱਲੀਆਂ ਮੱਕੀ ਦੀਆਂ ਗੁੱਲਰੇ ਹਨਾ, ਇਹਦੇ ਨਾਲ ਜਿਹੜੇ ਦੁੱਧ ਵਾਲੇ ਪਸ਼ੂਆਂ ਲਈ ਇਹ ਬਹੁਤ ਵਧੀਆ ਮੱਕੀ, ਇਹ ਪਾਉਣੇ ਆ ਆਪਾਂ ਮੱਝਾਂ ਨੂੰ। ਤੇ ਕਿਉਂਕਿ ਹੁਣ ਆਪਣਾ ਕੱਟਾ ਵੀ ਦੇਖੋ ਕਿੱਡਾ ਵੱਡਾ ਹੋਇਆ ਪਿਆ ਹੈਗਾ, ਤੇ ਰੱਖ ਲਿਆ ਸੀਗਾ, ਪਿਆਰ ਹੀ ਇੰਨਾ ਪਿਆ ਹੋਇਆ ਇਹਦੇ ਨਾਲ, ਵੇਚਣ ਨੂੰ ਜੀ ਨਹੀਂ ਕਰਦਾ ਹੈਗਾ। ਬਾਪੂ ਜੀ ਵੀ ਗਾਲਾਂ ਦਿੰਦੇ ਆ, ਹਲ ਹਲ ਕਰਨ ਲੱਗ ਜਾਂਦੇ ਆ। ਬਾਪੂ ਜੀ ਕਹਿੰਦੇ ਵੀ ਇਹਨੂੰ ਵੇਚ ਦਿਓ, ਕੀ ਕਰਾਉਣਾ ਤੁਸੀਂ, ਵੀ ਹੁਣ ਵੇਚ ਦਿਓ। ਅਸੀਂ ਕਹਿ ਦਿੰਦੇ ਵੀ ਚੱਲ ਕੋਈ ਨਹੀਂ ਹਨਾ, ਵੀ ਜਗ੍ਹਾ ਹੈਗੀ ਹੈ, ਕਿਉਂਕਿ ਇੱਥੇ ਪਸ਼ੂਆਂ ਦੇ ਬੰਨ੍ਹਣ ਦੀ ਜਗ੍ਹਾ ਹੈਗੀ ਹੈ। ਫਿਰ ਚਲੋ ਆਪਣੀ ਸਰਦੀ 'ਚ ਜੇ ਥੋੜ੍ਹਾ ਬਹੁਤਾ ਲੱਗੂਗਾ, ਸਰਦੀ 'ਚ ਵੇਚ ਦਾਂਗੇ ਚਲੋ ਹਨਾ, ਉਹ ਵੀ ਉਹਨੂੰ ਦੇਵਾਂਗੇ ਜੇ ਕਿਸੇ ਨੇ ਘਰੇ ਘੁਰੇ ਰੱਖਣਾ ਹੋਊ। ਆਪਾਂ ਕੱਟੇ ਵਾਲਿਆਂ ਨੂੰ ਨਹੀਂ ਵੇਚਦੇ, ਕੱਟੇ ਵਾਲੇ ਤਾਂ ਕਿੰਨੇ ਵਾਰੀ ਮੁੜ ਗਏ, ਕਿਉਂਕਿ ਉਹਨਾਂ ਨੂੰ ਪਤਾ ਲੱਗ ਜੇ ਹਨਾ ਵੀ ਇੱਥੇ ਕੱਟਾ ਹੈਗਾ, ਫਿਰ ਤਾਂ ਆਉਂਦੇ ਨੇ ਗੇੜੇ ਨਾਲ। ਆਪਣੀ ਕੱਟੀ ਲਿੱਸੀ ਜਿਹੀ ਬਾਹਲੀ ਹੈ, ਕੱਟੇ ਜਿੰਨੇ ਮੈਂਸ ਨੇ ਕੱਟੇ ਦਿੱਤੇ ਨੇ ਪੂਰੇ ਤਕੜੇ ਹੁੰਦੇ ਤੇ ਕੱਟੀ ਦਿੱਤੀ ਹੈ ਪਹਿਲੀ ਵਾਰ, ਕੱਟੀ ਬਾਹਲੀ ਲਿੱਸੀ ਜਿਹੀ ਹੈ। ਨਾਲੇ ਇਹਦੀ ਲੇਟੀ ਬਰਾਬਰ ਖਵਾਉਣੇ ਆ, ਦੁੱਧ ਬਥੇਰਾ ਚੰਘਾਉਣੇ ਆ, ਪਰ ਜਦੋਂ ਦਾ ਇਹਦਾ ਜਨਮ ਹੈ ਉਦੋਂ ਦੀ ਇਹ ਲਿੱਸੀ ਜਿਹੀ ਹੈ, ਐਵੇਂ ਦੀ ਹੈ। ਚਲੋ ਬੜੀ ਹੋ ਕੇ ਹੋ ਗਈ, ਪਹਿਲਾਂ ਇਹਦੀ ਮਾਂ ਵੀ ਐਵੇਂ ਹੀ ਹੁੰਦੀ ਸੀਗੀ। ਇਹ ਵੀ ਅਸੀਂ ਛੋਟੀ ਜਿਹੀ ਬਾਹਲੀ ਔਖੀ ਪਾਲੀ ਹੋਈ ਹੈ, ਢਿੱਲੀ ਮੱਠੀ ਰਹਿੰਦੀ ਹੁੰਦੀ ਸੀ, ਬਾਹਲੀ ਔਖੀ ਪਾਲੀ ਹੈ।
ਇਹ ਸਾਡੀ ਮੈਂਸ ਜਿਹੜੀ ਹੈਗੀ ਧਾਰ ਜ਼ਰੂਰ ਲੈਂਦੀ ਹੈ। ਦੇਖੋ, ਓਨਾ ਚਿਰ ਮੂੰਹ ਕਰੀ ਜਾਊਗੀ ਜਿੰਨਾ ਚਿਰ ਧਾਰ ਨਹੀਂ ਦਿੰਦੇ। ਹੁਣ ਮੈਂ ਇਹਨੂੰ ਧਾਰ ਦੇਤੀ, ਜਾਣੀ ਕਿ ਇਹਦੇ ਮੂੰਹ ਤੇ ਧਾਰ ਮਾਰਤੀ ਹਨਾ। ਤੇ ਹੁਣ ਆਪਾਂ ਧਾਰ ਚੋ ਲਾਂਗੇ। ਗਰਮੀ ਵੀ ਬਹੁਤ ਜ਼ਿਆਦਾ ਪੈ ਰਹੀ ਹੈਗੀ। ਟਾਈਮ ਨਾਲ ਹੀ ਜਿਹੜੀ ਹੈਗੀ ਮੱਛਰਦਾਨੀ ਸਿੱਟ ਦਾਂਗੇ, ਕੱਖ ਵਗੈਰਾ ਪਾ ਕੇ, ਫਿਰ ਆਰਾਮ ਨਾਲ ਪੱਖਾ ਲਾ ਕੇ ਪਸ਼ੂ ਬੈਠੇ ਰਹਿੰਦੇ ਆ। ਕਈ ਵਾਰੀ ਤਾਂ ਅਸੀਂ ਨਵ੍ਹਾ ਵੀ ਜਾਂਦੇ ਹੁੰਦੇ ਆ, ਜਦੋਂ ਗਰਮੀ ਜੇ ਆਥਣੇ ਜੇ ਨਵ੍ਹਾ ਵੀ ਦਿੰਦੇ ਹੁੰਦੇ ਆ।
ਲਓ ਜੀ, ਧਾਰ ਆਪਾਂ ਚੋ ਲਿਆਏ। ਹੁਣ ਮੈਂ ਪਤੀਲੇ 'ਚ ਪੁਣ ਦੂੰਗੀ ਦੁੱਧ। ਨਾਲ ਦੀ ਨਾਲ ਜਿਹੜਾ ਸਵੇਰ ਵਾਲਾ ਦੁੱਧ ਸੀਗਾ, ਉਬਾਲ ਕੇ ਹਨਾ, ਠੰਡਾ ਕਰਕੇ ਫਰਿੱਜ 'ਚ ਰੱਖ ਦਿੰਨੇ ਆ, ਕਿਉਂਕਿ ਰਾਤ ਦੀ ਰੋਟੀ ਨਾਲ ਸਾਰੇ ਹਨਾ, ਰਾਤ ਦੀ ਰੋਟੀ ਨਾਲ ਠੰਡਾ ਦੁੱਧ ਪੀਂਦੇ ਆ। ਮਲਾਈ ਮਲਾਈ ਲਾਹ ਕੇ ਆਪਾਂ ਰਿੜਕਣ ਵਾਸਤੇ ਪਾ ਦਾਂਗੇ। ਜਿਹੜਾ ਹੁਣ ਇਹ ਦੁੱਧ ਉਬਾਲਾਂਗੇ, ਇਹਨੂੰ ਵੀ ਐਦਾਂ ਹੀ ਕਰਾਂਗੇ ਹਨਾ, ਜਿਹੜੀ ਮਲਾਈ ਜਿਹੀ ਆਜੂ ਰਿੜਕਣ ਵਾਲੇ 'ਚ ਪਾ ਦਾਂਗੇ, ਬਾਕੀ ਚਲੋ ਚਾਹ ਪਾਣੀ ਨੂੰ ਰੱਖ ਲਾਂਗੇ। ਤੇ ਉਬਾਲੀ ਲਾਹ ਕੇ ਜਿਹੜਾ ਮਲਾਈ ਲਾਹ ਦਿੰਦੇ, ਨਾਲੇ ਤਾਂ ਉਹ ਦੁੱਧ ਹੌਲਾ ਹੋ ਜਾਂਦਾ। ਪੀਣ ਲਈ ਆਪਾਂ ਨੂੰ ਕੋਈ ਜਿਵੇਂ ਕਿਸੇ ਦਾ ਬਲੱਡ ਵਗੈਰਾ ਵੱਧਦਾ ਹੈ ਨਾ, ਪੀਣ ਲਈ ਉਹ ਦੁੱਧ ਬਹੁਤ ਵਧੀਆ ਹੈ। ਦੇਖੋ, ਹਵਾ ਬਹੁਤ ਸੋਹਣੀ ਚੱਲਦੀ ਹੈ, ਚਿੜੀਆਂ ਦੇਖੋ, ਬਹੁਤ ਜ਼ਿਆਦਾ ਚਿੜੀਆਂ ਰਹਿੰਦੀਆਂ ਨੇ ਕਿੱਕਰ ਤੇ। ਕਿੱਕਰ ਤਾਂ ਵੈਸੇ ਸੁੱਕੀ ਪਈ ਹੈ, ਇਹਦੇ ਵਿੱਚ ਜਿਹੜੇ ਆਲ੍ਹਣੇ ਪਾਏ ਹੋਏ ਆ ਇਹਦੇ ਉੱਤੇ ਇੰਨੀਆਂ ਜ਼ਿਆਦਾ ਚਿੜੀਆਂ ਚੀਕਦੀਆਂ ਨੇ। ਜਦੋਂ ਕਦੇ ਵੀ ਤੁਸੀਂ ਦੇਖਿਆ ਹੋਊ, ਮੈਂ ਵੀਡੀਓ ਸ਼ੂਟ ਕਰਦੀ ਹੁੰਦੀ, ਮੈਂ ਇੱਥੇ ਕੱਪੜਿਆਂ ਦੀ ਵੀਡੀਓ ਸ਼ੂਟ ਕਰਦੀ ਹਾਂ। ਆਹ ਦੇਖੋ, ਇੱਥੇ ਖੜ੍ਹ ਕੇ ਮੈਂ ਵੀਡੀਓ ਸ਼ੂਟ ਕਰਦੀ ਹੁੰਦੀ ਹਾਂ ਕੱਪੜਿਆਂ ਦੀ, ਤੇ ਜੋ ਉਦੋਂ ਵੀ ਚਿੜੀਆਂ ਦੀ ਆਵਾਜ਼ ਵਿੱਚ ਆਉਂਦੀ ਹੈ, ਸਾਰੀ ਸਾਰੀ ਚਿੜੀਆਂ ਦੀ ਆਵਾਜ਼ ਵਿੱਚ ਆਉਂਦੀ ਹੈਗੀ। ਹੁਣ ਮੈਂ ਦੁੱਧ ਪੁਣ ਦਿੰਦੀ ਹਾਂ ਜੀ, ਫਿਰ ਮੈਂ ਦੇਖਦੇ ਹਾਂ ਇੱਕ ਸੂਟ ਕੱਟਦੀ ਹਾਂ ਜੀ। ਗਰਮੀ ਵੀ ਜਿਹੜੀ ਬਹੁਤ ਜ਼ਿਆਦਾ ਹੋਈ ਪਈ ਹੈ। ਵੈਸੇ ਬਾਹਰ ਤਾਂ ਹਵਾ ਲੱਗਦੀ ਹੈ, ਹਵਾ ਚੱਲਦੀ ਹੈ, ਅੰਦਰ ਬਹੁਤ ਜ਼ਿਆਦਾ ਔਖਾ।
ਲਓ ਜੀ, ਇਹ ਜਿਹੜੀ ਵੀਡੀਓ ਹੈਗੀ ਦੂਸਰੇ ਦਿਨ ਦੀ ਹੈ। ਦੂਸਰੇ ਦਿਨ ਸਵੇਰੇ ਜਿਹੜਾ ਹੈਗਾ ਮੈਂ ਸਭ ਤੋਂ ਪਹਿਲਾਂ ਦੁੱਧ ਰਿੜਕਦੀ ਹੁੰਨੀ ਹਾਂ ਜੀ। ਸਭ ਤੋਂ ਪਹਿਲਾਂ ਮੈਂ ਦੁੱਧ ਰਿੜਕਦੀ ਹੁੰਨੀ ਹਾਂ। ਹੁਣ ਮੇਰਾ ਦੇਖੋ ਘਿਓ ਆ ਗਿਆ, ਹੁਣ ਮੈਂ ਘਿਓ ਕੱਢ ਲਾਂਗੀ। ਪਹਿਲਾਂ ਮਧਾਣੀ ਪੂੰਝ ਲਾਂਗੇ। ਅੱਜ ਮੈਂ ਜਿਹੜਾ ਹੈਗਾ ਤੌਲੇ 'ਚ ਰਿੜਕਿਆ। ਕਈ ਵਾਰੀ ਮੈਂ ਤੌਲੇ 'ਚ ਰਿੜਕ ਲੈਂਦੀ ਹਾਂ ਜੇ ਥੋੜ੍ਹਾ ਜ਼ਿਆਦਾ ਹੋਵੇ, ਜੇ ਘੱਟ ਹੋਵੇ ਫਿਰ ਮੇਰਾ 5-6 ਲੀਟਰ ਵਾਲਾ ਡੋਲੂ ਜਿਹਾ ਲਿਆਂਦਾ ਹੋਇਆ ਸਪੈਸ਼ਲ ਦੁੱਧ ਰਿੜਕਣ ਵਾਸਤੇ, ਫਿਰ ਨਹੀਂ ਮੈਂ ਉਹਦੇ ਵਿੱਚ ਵੀ ਰਿੜਕ ਲੈਂਦੀ ਹਾਂ। ਕਈ ਵਾਰੀ ਘਰੇ ਦੁੱਧ ਜ਼ਿਆਦਾ ਲੱਗ ਜਾਂਦਾ ਹੈ ਨਾ, ਫਿਰ ਥੋੜ੍ਹਾ ਰਹਿ ਜੇ ਤਾਂ ਉਹਦੇ ਵਿੱਚ ਰਿੜਕ ਲੈਂਦੀ ਹਾਂ, ਜੇ ਜ਼ਿਆਦਾ ਬਚ ਜੇ ਫਿਰ ਮੈਂ ਤੌਲੇ ਦੇ ਵਿੱਚ ਹੀ ਰਿੜਕਦੀ ਹੁੰਦੀ ਹਾਂ। ਤੌਲਾ ਵੀ ਮੇਰਾ ਰਸੋਈ ਦੇ ਵਿੱਚ ਹੀ ਰੱਖਿਆ ਹੁੰਦਾ। ਅੱਗੇ ਜਿਹੜਾ ਹੈਗਾ ਮੈਂ ਹਾਰੇ ਦੇ ਵਿੱਚ ਦੁੱਧ ਰੱਖ ਦਿੰਦੀ ਤੀ ਜੀ, ਤਪਲੇ ਦੇ ਵਿੱਚ ਜਾਂ ਤੌੜੀ ਦੇ ਵਿੱਚ। ਤੇ ਹੁਣ ਜਦੋਂ ਮਿਸਤਰੀ ਲੱਗੇ ਆ ਹਨਾ, ਵਿਹੜੇ ਦੇ ਵਿੱਚ ਫਰਸ਼ ਲਾਇਆ, ਉਦੋਂ ਜਿਹੜਾ ਹੈਗਾ ਚੁੱਲ੍ਹਾ ਹਾਰਾ ਜਾਂ ਸਾਰਾ ਕੁਛ ਢਾਹ ਤਾ। ਹੁਣ ਜਿਹੜਾ ਹੈਗਾ ਮੈਂ ਗੈਸ ਤੇ ਹੀ ਦੁੱਧ ਨੂੰ ਉਬਾਲੀ ਦੇ ਕੇ ਸਵੇਰੇ ਇਸ ਤਰ੍ਹਾਂ ਹੀ ਰੱਖ ਲੈਂਦੀ ਹਾਂ। ਸ਼ਾਮ ਨੂੰ ਜਿਹੜਾ ਹੈਗਾ ਨਾਲੇ ਤਾਂ ਮਲਾਈ ਵਧੀਆ ਆ ਜਾਂਦੀ ਆ, ਉਹ ਲਾਹ ਦਿੰਦੇ ਹਾਂ, ਕੁਛ ਦੁੱਧ ਪਾ ਦਿੰਦੇ ਹਾਂ, ਕਿਉਂਕਿ ਹਜੇ ਮੱਝ ਸੂਈ ਨੂੰ ਥੋੜ੍ਹਾ ਟਾਈਮ ਹੀ ਹੋਇਆ, ਫਿਰ ਤਾਜ਼ੇ ਜਿਹੇ ਦੁੱਧ ਤੋਂ ਥੋੜ੍ਹਾ ਜਿਹਾ ਘੱਟ ਹੀ ਘਿਓ ਆਉਂਦਾ ਆ। ਚਲੋ ਲੱਸੀ ਦਹੀਂ ਵਗੈਰਾ ਸਾਰਾ ਕੁਛ ਵਧੀਆ ਮੱਖਣ ਹੋ ਜਾਂਦਾ ਆ। ਜਿੱਦਾਂ ਅਸੀਂ ਸਵੇਰ ਵਾਲੀ ਰੋਟੀ ਹੈ ਨਾ, ਮਿੱਸੀ ਰੋਟੀ ਬਣਾਉਣੇ ਹੁੰਦੇ ਆ, ਦਹੀਂ ਲੱਸੀ ਮੱਖਣੀ ਦੇ ਨਾਲ ਹੀ ਖਾਂਦੇ ਆ। ਸਾਡੇ ਜਿਹੜਾ ਹੈਗਾ ਦੁਪਹਿਰ ਵੇਲੇ ਹੀ ਜਿਹੜੀ ਹੈਗੀ ਦਾਲ ਸਬਜ਼ੀ ਨਾਲ ਰੋਟੀ ਖਾਂਦੇ ਆ ਜਾਂ ਸ਼ਾਮ ਨੂੰ। ਇਸ ਤੋਂ ਬਾਅਦ ਮੈਂ ਝਾੜੂ ਪੋਚਾ ਕਰੂੰਗੀ, ਕੱਪੜੇ ਧੋਊਂਗੀ, ਫਿਰ ਆਪਾਂ ਬਣਾਵਾਂਗੇ ਜੀ ਰੋਟੀ। ਚਲੋ ਜੀ, ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਹੈ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਜੀ। ਅਗਰ ਸਾਡੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲਿਓ ਜੀ। ਸਾਰਿਆਂ ਨੂੰ ਜੀ ਮੇਰੇ ਵੱਲੋਂ ਹੱਥ ਜੋੜ ਕੇ ਪਿਆਰ ਭਰੀ ਸਤਿ ਸ੍ਰੀ ਅਕਾਲ। ਜੈ ਜਵਾਨ, ਜੈ ਕਿਸਾਨ, ਸਦਾ।